Waheguru ji ਕਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਜੋ ਵੀ ਕਥਾ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਸ ਕਥਾ ਵਿੱਚ ਕਿਸੇ ਨਾ ਕਿਸੇ ਭੈਣ ਵੀਰ ਦੀ ਹੱਡ ਬੀਤੀ ਹੁੰਦੀ ਹੈ। ਉਹਨਾਂ ਨੇ ਸਾਨੂੰ ਤਾਂ ਸੁਣਾਉਣਾ ਕੀਤੀ ਹੁੰਦੀ ਹੈ ਕਿ ਵੱਧ ਤੋਂ ਵੱਧ ਸੰਗਤ ਜੋ ਹੈ ਨਾ, ਉਹ ਗੁਰਦੁਆਰਾ ਸਾਹਿਬ ਨਾਲ ਜੁੜੇ, ਵੱਧ ਤੋਂ ਵੱਧ ਲੋਕਾਂ ਦਾ ਵਿਸ਼ਵਾਸ ਆਪਣੀ ਗੁਰਬਾਣੀ ਨਾਲ ਹੋਵੇ। ਜਿਹੜੇ ਇੱਧਰ ਉੱਧਰ ਭਟਕਦੇ ਨੇ ਨਾ, ਉਹਨਾਂ ਦਾ ਵਿਸ਼ਵਾਸ ਆਪਣੇ ਗੁਰੂ ਸਾਹਿਬਾਨ 'ਤੇ ਹੋਵੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਦਸਾਂ ਗੁਰੂਆਂ ਦੀ ਲਿਖਿਆ ਹੋਇਆ ਸ੍ਰੀ ਗ੍ਰੰਥ ਸਾਹਿਬ ਜੀ, ਜਿਸ ਵਿੱਚ ਕਿ ਹਰ ਇੱਕ ਦਾ ਪ੍ਰੋਬਲਮ ਦਾ ਹੱਲ ਹੈ, ਜਿਸ ਨਾਲ ਕਿ ਅਸੀਂ ਆਪਣੇ ਹਰ ਇੱਕ ਦੁੱਖ ਦਾ ਨਿਵਾਰਨ ਕਰ ਸਕਦੇ ਹਾਂ, ਹਰ ਇੱਕ ਖੁਸ਼ੀ ਦਾ। ਕਹਿੰਦੇ ਨੇ ਦੁੱਖ ਵਿੱਚ ਕੋਈ ਨਾਲ ਨਹੀਂ ਖੜ੍ਹਦਾ, ਸੁੱਖ ਵਿੱਚ ਸਾਰੇ ਕਹਿੰਦੇ ਕਿ ਮੈਂ ਤੇਰਾ, ਮੈਂ ਤੇਰਾ। ਇਸ ਤਰ੍ਹਾਂ ਗੁਰੂ ਜੋ ਰੱਬ ਹੈ ਨਾ, ਜੋ Waheguru ਹੈ ਨਾ, ਉਹ ਸਾਡੇ ਨਾਲ ਹਰ ਸਮੇਂ ਰਹਿੰਦਾ ਹੈ, ਦੁੱਖ ਵਿੱਚ ਵੀ ਅਤੇ ਸੁੱਖ ਵਿੱਚ ਵੀ। ਸੁੱਖ ਵਿੱਚ ਬਹੁਤ ਸੰਗੀ ਮਿਲ ਜਾਂਦੇ ਨੇ ਸਾਨੂੰ, ਅਤੇ ਪਰ ਜਦੋਂ ਦੁੱਖ ਆਉਂਦਾ ਹੈ, ਉਹੀ ਸੰਗੀ ਸਾਥ ਛੁਡਾ ਕੇ ਭੱਜਦੇ ਨੇ। ਆਮ ਦੁਨੀਆ ਦੇ ਵਿੱਚ ਵੀ ਨਾ ਖਾਲਸਾ ਜੀ, ਤੁਸੀਂ ਵੇਖਿਆ ਹੋਏਗਾ ਕਿ ਹਰ ਇੱਕ ਨੂੰ ਆਪੋ ਆਪਣੀ ਹੈ। ਜੇ ਹੱਥ ਤੁਹਾਡਾ ਹੈ ਨਾ, ਜੇ ਕਿਸੇ ਉਂਗਲ ਨੂੰ ਸੱਟ ਲੱਗੀ ਹੈ ਨਾ, ਤਾਂ ਉਹ ਬੰਦਾ ਜਾਣਦਾ ਹੈ ਜਿਸ ਦਾ ਆਪਣਾ ਹੱਥ ਹੈ, ਦੂਸਰੇ ਬੰਦੇ ਨੂੰ ਕੋਈ ਫਰਕ ਨਹੀਂ ਪੈਣਾ। ਇਸ ਕਰਕੇ ਜੇ ਸੁੱਖ ਆਵੇ ਤਾਂ ਵੀ ਰੱਬ ਦਾ ਨਾਂ ਲਿਆ ਕਰੋ, ਅਤੇ ਜੇ ਕਦੀ ਭਾਣੇ ਨਾਲ ਦੁੱਖ ਵੀ ਆ ਜੇ ਨਾ, ਤਾਂ ਵੀ ਗੁਰੂ 'ਤੇ ਗੁੱਸਾ ਨਾ ਮਨਾਇਆ ਕਰੋ ਵੀ ਹੁਣ ਮੇਰੇ 'ਤੇ ਦੁੱਖ ਆਇਆ, ਮੈਂ ਤਾਂ ਪਾਠ ਕਰਨਾ ਛੱਡ ਦੇਣਾ ਹੈ, ਹੁਣ ਮੇਰੇ 'ਤੇ ਸੁੱਖ ਨਹੀਂ ਹੈਗਾ, ਮੈਂ ਤਾਂ ਸਗੋਂ ਪਾਠ ਵੀ ਕਰਾਏ ਸੀ ਤਾਂ ਵੀ ਬਿਮਾਰੀਆਂ ਹੋ ਗਈਆਂ ਸਾਡੇ ਘਰ 'ਚ। ਵੇਖੋ, ਗੁਰੂ ਪ੍ਰੀਖਿਆ ਵੀ ਲੈਂਦਾ ਹੈ, ਗੁਰੂ ਵੀ ਬੰਦੇ ਨੂੰ ਨਾ ਜਾਂਚਦਾ ਹੈ ਵੀ ਕਿਹੜਾ ਕਿੱਥੇ ਤੱਕ ਜਾ ਸਕਦਾ ਹੈ, ਵੀ ਕਿਹੜਾ ਮੇਰੇ 'ਤੇ ਇੰਨਾ ਵਿਸ਼ਵਾਸ ਕਰਦਾ ਹੈ ਅਤੇ ਕਿਹੜਾ ਨਹੀਂ, ਕਿਹੜਾ ਆਪਣੀ ਭਗਤੀ ਨਾਲ ਮੈਨੂੰ ਖੁਸ਼ ਕਰਦਾ ਹੈ। ਵੇਖੋ, ਗੁਰੂ ਤਾਂ ਸਿਰਫ ਪਾਠ ਨਾਲ ਹੀ ਖੁਸ਼ ਹੋ ਜਾਂਦਾ ਹੈ। ਗੁਰੂ ਦੀ ਕੋਈ ਉਹ ਨਹੀਂ ਹੁੰਦੀ ਕਿ ਇੱਛਾ ਵੀ ਹਾਂ ਮੈਨੂੰ ਕੋਈ ਸੋਨੇ ਦਾ ਛੱਤਰ ਚੜ੍ਹਾਵੇ, ਮੈਨੂੰ ਕੋਈ ਬਹੁਤ ਵਧੀਆ ਵਧੀਆ ਬਸਤਰ ਦੇਵੇ। ਨਾ, ਗੁਰੂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈ। ਜਿਵੇਂ ਬੰਦੇ ਨੂੰ ਲਾਲਚ ਹੈ ਨਾ, ਆਪਣੇ ਗੁਰੂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈ। ਉਹਨੂੰ ਲਾਲਚ ਹੈ ਕਿ ਹਰ ਇੱਕ ਬੰਦਾ ਆਪਣੀ ਬਾਣੀ ਨਾਲ ਜੁੜੇ, ਤਾਂ ਕਿ ਬਾਣੀ ਦੇ ਨਾਲ ਉਸਦੇ ਆਪਣੇ ਕਾਜ ਸਵਾਰੇ ਜਾਣ। ਗੁਰੂ ਵਾਲੇ ਬਣਨਾ ਚਾਹੀਦਾ ਹੈ।
ਕਹਿੰਦੇ ਆ ਨਾ, ਜਦੋਂ ਬੰਦੇ ਨੂੰ ਦੁੱਖ ਆਉਂਦਾ ਹੈ ਨਾ, ਤਾਂ ਬੰਦਾ ਬਹੁਤ ਹੱਥ ਪੈਰ ਮਾਰਦਾ ਹੈ ਕਿ ਜਿਹੜਾ ਉਸ ਦਾ ਦੁੱਖ ਹੈ ਉਹ ਪਲਾਂ 'ਚ ਹੀ ਕਿਤੇ ਉੱਡ ਜਾਵੇ ਅਤੇ ਖੁਸ਼ੀਆਂ ਜਲਦੀ ਹੀ ਆ ਜਾਣ। ਪਰ Waheguru ਨੇ ਜੇ ਧੁੱਪ ਦਿੱਤੀ ਹੈ, ਛਾਂ ਦਿੱਤੀ ਹੈ, ਜੇ ਗਰਮੀ ਦਿੱਤੀ ਹੈ, ਸਰਦੀ ਦਿੱਤੀ ਹੈ, ਅਤੇ ਜੇ ਦੁੱਖ ਦਿੱਤਾ ਹੈ, ਸੁੱਖ ਤਾਂ ਜ਼ਰੂਰ ਆਵੇਗਾ। ਜੇ ਦਿਨ ਹੈ ਤਾਂ ਰਾਤ ਹੈ। ਅਤੇ ਖਾਲਸਾ ਜੀ, ਇਹ ਸਾਨੂੰ ਸਮਝਣਾ ਚਾਹੀਦਾ ਹੈ ਕਿ ਸਾਡੇ ਕਰਮਾਂ ਦਾ ਲੇਖਾ ਜੋਖਾ ਵੀ ਇਸ ਜਨਮ 'ਚ ਹੈ। ਕਈ ਵਾਰੀ ਬੰਦੇ ਕੋਲ ਇਹੋ ਜਿਹੇ ਇੰਨੇ ਪਾਪ ਹੋ ਜਾਂਦੇ ਹਨ ਜਿਹਦਾ ਇੱਕ ਜਨਮ 'ਚ ਨਿਪਟਾਰਾ ਨਹੀਂ ਹੁੰਦਾ। ਉਹ ਫਿਰ ਬੰਦੇ ਨੂੰ ਦੂਸਰੇ ਜਨਮ 'ਚ ਜਦੋਂ ਕਿਤੇ ਜੂਨਾਂ ਭੁਗਤ ਕੇ ਉਸ ਨੂੰ ਦੂਜਾ ਜਨਮ ਮਿਲਦਾ ਹੈ ਨਾ, ਉਦੋਂ ਉਹ ਦੁੱਖ ਫਿਰ ਉਹਦਾ ਪਿੱਛਾ ਨਹੀਂ ਛੱਡਦੇ, ਉਹ ਉਹਨੂੰ ਕੱਟਣੇ ਹੀ ਪੈਂਦੇ ਨੇ। ਇਸ ਕਰਕੇ ਅਸੀਂ ਆਪਣੇ ਕਰਮ ਇਹੋ ਜਿਹੇ ਨਾ ਬਣਾਈਏ ਵੀ ਜਿਹਦੇ ਨਾਲ ਸਾਡੀ ਜ਼ਿੰਦਗੀ 'ਚ ਦੁੱਖਾਂ ਦਾ ਘਰ ਜਾਵੇ ਹੀ ਨਾ ਅਤੇ ਸੁੱਖ ਆਵੇ ਹੀ ਨਾ। ਇਸ ਕਰਕੇ ਬੰਦਾ ਦੇਖੋ, ਕੋਈ ਚੰਗਾ ਕਰਮ ਕਰੇਗਾ ਨਾ, ਰੌਲਾ ਪਾਏਗਾ ਵੀ ਹਾਂਜੀ ਅੱਜ ਮੈਂ ਚੰਗਾ ਕਦਮ ਕੀਤਾ, ਕੰਮ ਕੀਤਾ, ਅੱਜ ਮੈਂ ਚੰਗਾ ਕੰਮ ਕੀਤਾ ਹੈ। ਦੇਖਿਆ ਮੈਂ ਤਾਂ ਫਲਾਣੀ ਥਾਂ 'ਤੇ ਲੰਗਰ ਲਾਇਆ, ਦੇਖਿਆ ਮੈਂ ਫਲਾਣੇ ਦਾ ਭਲਾ ਕੀਤਾ। ਪਰ ਮੂਰਖਾ, ਜੇ ਤੂੰ ਬੋਲ ਬੋਲ ਕੇ ਢੰਡੋਰਾ ਪਿੱਟਣਾ ਹੈ ਕਿ ਮੈਂ ਚੰਗਾ ਕੰਮ ਕੀਤਾ, ਆਹ ਜਿਹੜੀ ਤੇਰੀ ਮੈਂ ਹੈ, ਇਹਨੇ ਹੀ ਤਾਂ ਤੇਰੀ ਮੱਤ ਮਾਰੀ ਹੈ। ਖਾਲਸਾ ਜੀ, ਅੱਜ ਦੀ ਜੋ ਕਥਾ ਹੈ ਨਾ, ਇਹ ਇੱਕ ਡਾਕਟਰ ਦੀ ਹੈ, ਜੋ ਕਿ ਖੁਦ ਇੱਕ ਡਾਕਟਰ ਹੋਣ ਦੇ ਬਾਵਜੂਦ ਵੀ ਇੰਨਾ ਦੁਖੀ ਸੀ ਆਪਣੇ ਸਰੀਰ ਤੋਂ। ਕਿਉਂਕਿ ਕਹਿੰਦੇ ਨਾ, ਹੱਕ ਹਲਾਲ ਦੀ ਕਮਾਈ। ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਦੇ, ਆਪਾਂ ਸੁਣੀ ਹੋਈ ਇਹ ਕਥਾ ਭਾਈ ਲਾਲੋ ਸਾਹਿਬ ਦੀ, ਕਿ ਗੁਰੂ ਜੀ ਨੇ ਹੱਕ ਦੀ ਕਮਾਈ ਵਿੱਚੋਂ ਖੂਨ ਪਸੀਨਾ ਨਿਕਲਿਆ ਅਤੇ ਜਿਹੜੀ ਹਲਾਲ ਦੀ ਕਮਾਈ ਸੀ ਉਹਦੇ ਵਿੱਚੋਂ ਖੂਨ ਨਿਕਲਿਆ। ਵੇਖੋ, ਇਸੇ ਤਰ੍ਹਾਂ ਰੱਬ ਹਰੇਕ ਦਾ ਨਾ ਕਰਦਾ ਹੈ ਨਿਪਟਾਰਾ, ਕਿਸੇ ਦਾ ਕਦੇ। ਪਰ ਕਹਿੰਦੇ ਨਾ ਕਿ ਜਦੋਂ ਰੱਬ ਦੀ ਮਾਰ ਪੈਂਦੀ ਹੈ, ਆਵਾਜ਼ ਨਹੀਂ ਆਉਂਦੀ। ਪਰਮਾਤਮਾ ਦੀ ਸੋਟੀ ਵਿੱਚ ਆਵਾਜ਼ ਨਹੀਂ ਹੈ, ਪਰ ਉਹ ਉੱਠਣ ਲਾਇਕ ਵੀ ਨਹੀਂ ਰਹਿਣ ਦਿੰਦੀ ਬੰਦੇ ਨੂੰ। ਇਸ ਕਰਕੇ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ, ਤਾਂ ਕਿ ਸਾਡੇ ਚੰਗੇ ਕਰਮ ਸਾਡੇ ਬੱਚਿਆਂ ਦੇ ਅੱਗੇ ਆਉਣ, ਤਾਂ ਕਿ ਸਾਡੇ ਚੰਗੇ ਕਰਮ ਸਾਡੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰਨ। ਅਤੇ ਮਾੜੇ ਤਾਂ ਹਰੇਕ ਕੋਈ ਕਰ ਲੈਂਦਾ ਹੈ, ਪਰ ਚੰਗਾ ਕੋਈ ਕੋਈ ਹੀ ਕਰਦਾ ਹੈ। ਉਹ ਡਾਕਟਰ ਨੇ ਕਹਿਣਾ ਕਿ ਮੈਂ ਪੈਸੇ ਕਮਾਉਣ ਵਾਸਤੇ ਨਾ, ਮੈਂ ਬਹੁਤ ਲੋਕਾਂ ਨੂੰ ਦਵਾਈਆਂ ਠੀਕ ਹੋਣ ਦੇ ਬਾਵਜੂਦ ਵੀ ਬਿਮਾਰ ਦੇ ਦਿੰਦੀ ਹਾਂ, ਜਾਂ ਕੋਈ ਇੱਦਾਂ ਗਲਤ, ਯਾਨੀ ਕਿ ਮਾੜੇ ਕੰਮ ਕਰ ਕਰਕੇ ਪੈਸੇ ਕਮਾਏ ਸੀ। ਮਾੜੇ ਕਰਮ, ਕਿਸੇ ਨੂੰ ਗਲਤ ਦਵਾਈ ਦੇਣਾ ਪੈਸੇ ਕਮਾਉਣ ਲਈ, ਕਿਸੇ ਦਾ ਗਲਤ ਇਲਾਜ ਕਰਨਾ, ਬਾਅਦ 'ਚ ਫਿਰ ਠੀਕ ਕਰ ਦੇਣਾ, ਵੀ ਇਹੋ ਜਿਹੇ ਲੋਕਾਂ ਨੂੰ ਵੀ ਚੰਗਾ ਡਾਕਟਰ ਆ, ਛੇਤੀ ਠੀਕ ਕਰ ਦਿੰਦਾ ਹੈ।
ਵੀ ਇੱਦਾਂ ਦੇ ਕਹਿੰਦਾ ਮੈਂ ਬਹੁਤ ਗਲਤ ਕੰਮ ਕੀਤੇ। ਕਹਿੰਦੇ ਜਦੋਂ ਮੈਂ ਖੁਦ ਬਿਮਾਰ ਹੋਇਆ ਨਾ, ਮੈਨੂੰ ਉਸ ਹਾਲਤ ਦਾ ਪਤਾ ਲੱਗਾ ਵੀ ਲੋਕ ਕਿਵੇਂ ਪੈਸਾ ਇਕੱਠਾ ਕਰਦੇ ਨੇ ਅਤੇ ਇੱਕ ਗਰੀਬ ਕਿਵੇਂ ਪੈਸਾ ਇਕੱਠਾ ਕਰਕੇ ਆਪਣਾ ਇਲਾਜ ਕਰਾਉਂਦਾ ਹੈ। ਕਹਿੰਦੇ ਕਿ ਮੈਂ ਖੁਦ ਇੱਕ ਡਾਕਟਰ ਹੋਣ ਦੇ ਬਾਵਜੂਦ ਵੀ ਨਾ ਵੀ ਮਤਲਬ ਗਲਤ ਕੰਮ ਕੀਤੇ ਇੱਦਾਂ ਦੇ। ਅਤੇ ਕਹਿੰਦੇ ਜਦੋਂ ਮੈਂ ਖੁਦ ਬਿਮਾਰ ਹੋਇਆ, ਮੇਰਾ ਤਾਂ ਪਤਾ ਵੀ ਨਹੀਂ ਲੱਗਦਾ ਸੀ। ਕਹਿੰਦੇ ਪਤਾ ਨਹੀਂ ਡਾਕਟਰ ਮੈਨੂੰ ਪਾਣੀ ਦੇ ਟੀਕੇ ਭਰ ਭਰ ਕੇ ਲਾਈ ਜਾਂਦੇ ਸੀ, ਪਰ ਮੈਨੂੰ ਆਰਾਮ ਬਿਲਕੁਲ ਨਹੀਂ ਸੀ ਲੱਗ ਰਿਹਾ। ਕਹਿੰਦੇ ਮੈਂ ਆਪਣੇ ਗੁਨਾਹਾਂ ਦੀ ਪਰਮਾਤਮਾ ਕੋਲ ਮਾਫੀ ਮੰਗੀ ਕਿ ਸੱਚੇ ਪਾਤਸ਼ਾਹ, ਮੇਰੇ ਗੁਨਾਹ ਬਖਸ਼, ਮੈਨੂੰ ਪਾਪਾਂ ਦੀ ਸਜ਼ਾ, ਪਰਮਾਤਮਾ ਮੇਰੇ ਪਾਪ ਕੱਟ। ਕਹਿੰਦੇ ਉਸ ਡਾਕਟਰ ਨੇ ਨਾ ਆਪਣਾ ਜਿੰਨਾ ਵੀ ਕਮਾਇਆ ਪੈਸਾ, ਧਨ ਦੌਲਤ ਸੀ ਨਾ, ਸਾਰਾ ਹੀ ਗਰੀਬਾਂ ਨੂੰ ਦਾਨ ਕੀਤਾ। ਫਿਰ ਜਾ ਕੇ ਕਿਤੇ ਉਹਨੂੰ ਆਰਾਮ ਦੀ ਨੀਂਦ ਅਤੇ ਉਹਦਾ ਬਿਮਾਰੀ ਠੀਕ ਹੋਈ। ਨਹੀਂ ਤਾਂ ਉਹਦੇ ਢਿੱਡ ਵਿੱਚ ਇੰਨਾ ਪਾਣੀ ਭਰ ਜਾਂਦਾ ਸੀ, ਜਦ ਤੱਕ ਸੂਈਆਂ ਲਾ ਲਾ ਕੇ ਡਾਕਟਰ ਨਹੀਂ ਸੀ ਕੱਢਦੇ, ਤਦ ਤੱਕ ਉਹ ਠੀਕ ਨਹੀਂ ਸੀ ਹੁੰਦਾ। ਇੰਨਾ ਦੁਖਦਾਈ ਘਟਨਾ ਸੀ ਉਹਦੇ ਨਾਲ ਵਾਪਰਦੀ। ਜਦੋਂ ਉਸਨੇ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਸਿੰਘਾਂ 'ਤੇ ਜਾ ਕੇ ਇਹ ਕਿਹਾ ਨਾ ਕਿ ਮੈਂ ਆਪਣਾ ਸਭ ਕੁਛ ਦਾਨ ਕਰਨਾ ਹੈ, ਉਦੋਂ ਜਾ ਕੇ ਕਿਤੇ ਉਹਨੂੰ ਰਾਹਤ ਮਿਲੀ ਅਤੇ ਉਦੋਂ ਉਹ ਡਾਕਟਰ ਥੋੜ੍ਹਾ ਠੀਕ ਹੋਣਾ ਸ਼ੁਰੂ ਹੋਇਆ। ਇਹ ਇੱਕ ਸੱਚੀ ਘਟਨਾ ਹੈ, ਜਿਹੜੀਆਂ ਰੋਜ਼ ਲੋਕਾਂ ਨਾਲ ਘਟਨਾ ਘਟਦੀਆਂ ਹਨ, ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ। ਦੇਖੋ, ਗੁਰੂ ਦੇ ਘਰ ਜਾਣਾ ਮਾੜੀ ਗੱਲ ਨਹੀਂ ਹੈ, ਕੋਈ ਮਾੜੀ ਗੱਲ, ਕੋਈ ਸਿੱਖਿਆ ਮਾੜੀ ਨਹੀਂ ਦਿੰਦਾ ਖਾਲਸਾ ਜੀ। ਪਰ ਕਹਿੰਦੇ ਗੁਰੂ 'ਤੇ ਵਿਸ਼ਵਾਸ ਕਰੋ, ਆਪਣੇ ਗੁਰੂ 'ਤੇ ਅਟੂਟ ਵਿਸ਼ਵਾਸ ਕਰੋ। ਵਿਸ਼ਵਾਸ ਕਰਕੇ ਤਾਂ ਵੇਖੋ, Waheguru ਦਾ ਸਿਮਰਨ ਹੀ ਕਰਕੇ ਵੇਖੋ, ਤੁਹਾਡੀਆਂ ਝੋਲੀਆਂ ਦੇਖਿਓ ਕਿਵੇਂ ਖੁਸ਼ੀਆਂ ਨਾਲ ਭਰਦੀਆਂ, ਤੁਹਾਡੇ ਘਰ ਵਿੱਚ ਬਰਕਤਾਂ ਆਉਣਗੀਆਂ, ਤੁਹਾਡੇ ਹਰੇਕ ਕੰਮ, ਜਿਹੜਾ ਕੰਮ ਸਿਰੇ ਨਹੀਂ ਨਾ ਪਹੁੰਚਿਆ, ਉਹ ਵੀ ਸਿਰੇ ਪਹੁੰਚ ਜਾਏਗਾ, ਕਿਉਂਕਿ ਤੁਸੀਂ Waheguru ਦੇ ਲੜ ਲੱਗੇ ਹੋ। Waheguru 'ਤੇ ਆਪਣਾ ਇੰਨਾ ਕੁ ਵਿਸ਼ਵਾਸ ਰੱਖੋ ਨਾ ਕਿ Waheguru ਤੁਹਾਡੇ ਕਾਜ ਆਪ ਸਵਾਰਨ। ਖਾਲਸਾ ਜੀ, Waheguru ਜੀ ਦੇ ਉੱਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ, ਕਿਉਂਕਿ ਔਖੀ ਟਾਈਮ ਵਿੱਚ Waheguru ਤੋਂ ਇਲਾਵਾ ਬੰਦੇ ਦਾ ਕੋਈ ਸਾਥ ਨਹੀਂ ਦਿੰਦਾ। ਬਸ ਬੰਦਾ ਇੱਕ ਸਮੇਂ ਹੀ Waheguru ਨੂੰ ਚੇਤਾ ਕਰਦਾ ਹੈ, ਜਦੋਂ ਅੰਤਲਾ ਸਮਾਂ ਆ ਜਾਂਦਾ ਹੈ, ਉਦੋਂ ਬੰਦੇ ਦੇ ਹੱਥ ਵਿੱਚ ਕੁਛ ਵੀ ਨਹੀਂ ਹੁੰਦਾ, ਨਾ ਉਹ ਅਗਾਂਹ ਦਾ, ਨਾ ਉਹ ਪਿਛਾਂਹ ਦਾ। ਬਸ ਪ੍ਰਾਣ ਤਿਆਗਣ ਵੇਲੇ ਉਹਦੇ ਮੂੰਹ 'ਚੋਂ ਜ਼ਰੂਰ Waheguru ਸ਼ਬਦ ਨਿਕਲਦਾ ਹੈ। ਅਤੇ ਪਰ ਆਪਾਂ ਆਪਣਾ ਜੀਵਨ ਇਹੋ ਜਿਹਾ ਬਣਾਈਏ ਕਿ ਜਿਹਦੇ ਨਾਲ ਸਾਡੇ ਜੀਵਨ ਵਿੱਚ Waheguru ਰਸਨਾ ਦੇ ਨਾਲ ਹਮੇਸ਼ਾ Waheguru ਹੀ ਨਿਕਲੇ ਅਤੇ ਅਸੀਂ ਵੀ ਇੱਕ ਗੁਰਸਿੱਖ ਬਣੀਏ, ਵਧੀਆ ਗੁਰਸਿੱਖ, ਨਾਮੀ ਗੁਰਸਿੱਖ ਬਣੀਏ। ਅਤੇ ਵੱਧ ਤੋਂ ਵੱਧ ਆਪਾਂ ਨੂੰ ਪਾਠ ਕਰਨਾ ਚਾਹੀਦਾ ਹੈ, ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਗੁਰਬਾਣੀ ਸੁਣਨੀ ਚਾਹੀਦੀ ਹੈ। ਕੰਨਾਂ, ਅੱਖ, ਨੱਕ, ਜੀਭ ਸਵਾਦ ਲੈਣ ਨੂੰ, Waheguru ਸੁਣਨ ਨੂੰ ਕੰਨ ਅਤੇ ਅੱਖਾਂ ਪੜ੍ਹਨ ਨੂੰ, ਜੀਵਾ ਬੋਲਣ ਨੂੰ, ਇਹਦੇ ਨਾਲ ਦੋ ਦੋ ਕੰਮ ਹੁੰਦੇ ਹਨ, ਇੱਕ ਚੰਗਾ, ਇੱਕ ਮਾੜਾ। ਬਾਕੀ ਆਪਣੀ ਸੋਚ ਹੈ ਵੀ ਅਸੀਂ ਚੰਗੇ ਵਾਲੇ ਪਾਸੇ ਜਾਣਾ ਹੈ ਜਾਂ ਮਾੜੇ ਵਾਲੇ ਪਾਸੇ ਜਾਣਾ ਹੈ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਭ ਦੇ ਸਿਰਾਂ 'ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੇ ਕਾਰੋਬਾਰ 'ਚ ਤਰੱਕੀਆਂ ਕਰਨ। Waheguru ਜੀ, Waheguru ਦਾ ਨਾਮ ਲਓ, ਚੁਪਹਿਰਾ ਸਾਹਿਬ ਕਰੋ, ਬਾਣੀ ਨਿੱਤ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ। ਬਾਣੀ ਹੀ ਉਹ ਦੁੱਖਾਂ ਦੀ ਦਵਾਈ ਹੈ ਜਿਸ ਨੇ ਤੁਹਾਨੂੰ ਚੰਗੇ ਪਾਸੇ ਲਾਉਣਾ ਹੈ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।